ਲੁਧਿਆਣਾ ਦੀ ਈਡਬਲਯੂਐਸ ਕਲੋਨੀ ਵਿੱਚ ਨਜਾਇਜ਼ ਤਰੀਕੇ ਨਾਲ ਭਰੇ ਜਾ ਰਹੇ ਗੈਸ ਸਿਲੰਡਰਾਂ ਬਾਰੇ ਸ਼ਿਕਾਇਤ ਕਰਨਾ ਇੱਕ ਪਰਿਵਾਰ ਨੂੰ ਭਾਰੀ ਪੈ ਗਿਆ। ਉਧਰ ਆਰੋਪੀਆਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਪਰਿਵਾਰ ਦੇ ਕੁਝ ਮੈਂਬਰਾਂ ਨੂੰ ਜ਼ਖਮੀ ਕਰ ਦਿੱਤਾ। ਹਾਲਤ ਉਦੋਂ ਹੋਰ ਮਾੜੀ ਹੋ ਗਈ ਜਦੋਂ ਸ਼ਿਕਾਇਤ ਕਰਨ ਦੀ ਬਜਾਏ ਪੁਲਿਸ ਨੇ ਹੀ ਉਹਨਾਂ ਨੂੰ ਲਟਕਾ ਦਿੱਤਾ। ਹਮਲੇ ਦੀ CCTV video ਵੀ ਸਾਹਮਣੇ ਆਈ ਹੈ। ਪੀੜਤ ਪਰਿਵਾਰ ਦੇ ਹੱਕ ਵਿੱਚ ਆਏ ਹਿੰਦੂ ਸੰਗਠਨ ਦੇ ਨੇਤਾ ਜਤਿੰਦਰ ਗੋਰਿਆਨ ਨੇ ਥਾਣਾ ਡਿਵੀਜ਼ਨ ਨੰਬਰ 7 ਵਿਖੇ ਧਰਨਾ ਲਗਾ ਕੇ ਇਸ ਬਾਬਤ ਕਾਰਵਾਈ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਜਦੋਂ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲੇਗਾ, ਉਦੋਂ ਤੱਕ ਉਹ ਇਸੇ ਤਰੀਕੇ ਨਾਲ ਪ੍ਰਦਰਸ਼ਨ ਜਾਰੀ ਰੱਖਣਗੇ।
7 ਨੰਬਰ ਥਾਣੇ ਦੇ ਬਾਹਰ ਇਕੱਠੇ ਹੋਏ ਹੋ, ਕੀ ਮੈਟਰ ਹੈ ਇਹ, ਕੀ ਮਾਮਲਾ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਤੁਹਾਡੇ ਸਾਰੇ ਚੈਨਲ ਦੇ ਸਰੋਤਿਆਂ ਨੂੰ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਦੇਖੋ ਤੁਸੀਂ, ਆ ਹਿੰਦੂ ਭੈਣ ਲੇਟੀ ਹੋਈ ਹੈ। ਇਹਨਾਂ ਦਾ ਕਸੂਰ ਸਿਰਫ ਇਹ ਸੀ ਵੀ ਇਹਨਾਂ ਦੇ ਨਾਲ ਗੈਸ ਸਿਲੰਡਰ ਭਰਿਆ ਜਾਂਦਾ ਸੀ। ਉਹਦੀ ਜਦੋਂ ਕੰਪਲੇਂਟ ਜਿਹੜੀ ਹੈ ਇਹਨਾਂ ਨੇ ਦਿੱਤੀ ਪ੍ਰਸ਼ਾਸਨ ਨੂੰ, ਤੇ ਆਹ ਹਾਲ ਹੋਇਆ ਵੀ ਅੰਦਰ ਵੜ ਕੇ ਕੁੜੀ ਦੇ ਕੱਪੜੇ ਪਾੜ ਤੇ ਕੁੱਟਿਆ, ਮਾਰਕੁੱਟ ਕੀਤੀ। ਔਰ ਉਸ ਤੋਂ ਬਾਅਦ ਇਸ ਪ੍ਰਸ਼ਾਸਨ ਨੇ ਉਲਟਾ ਇਹਨਾਂ ਦੇ ਉੱਪਰ, ਇਹਨਾਂ ਦੇ ਪਰਿਵਾਰ ਦੇ ਉੱਪਰ ਜਿਹੜੀ ਆ ਕਾਰਵਾਈ ਕਰਤੀ। ਆਹ ਹਾਲਾਤ ਨੇ 7 ਨੰਬਰ ਡਿਵੀਜ਼ਨ ਦੇ। ਐਸੇ ਹਾਲਾਤ ਇਹਨਾਂ ਨੇ ਪੈਦਾ ਕਰਤੇ ਹੋਏ ਹੈ ਵੀ ਦਿਲ ਕਰਦਾ ਹੁਣ ਤਾਂ ਮਾਤਾ ਰਾਣੀ ਦਾ ਹੀ ਸਹਾਰਾ ਹੈ, ਪ੍ਰਭੂ ਸ਼੍ਰੀ ਰਾਮਚੰਦਰ ਦਾ ਹੀ ਸਹਾਰਾ ਹੈ। ਰਾਮਨਵਮੀ ਆਉਣ ਵਾਲੀ ਹੈ, ਹੁਣ ਤਾਂ ਅਸੀਂ ਸਿਰਫ ਇੱਥੇ ਬੈਠ ਕੇ ਭਗਤੀ ਕਰਾਂਗੇ, ਕੋਸ਼ਿਸ਼ ਕਰਾਂਗੇ ਇੱਥੇ ਮੰਦਿਰ ਬਣਾ ਦਈਏ, ਉੱਥੇ ਅੱਗੇ ਮੱਥਾ ਟੇਕ ਜਾ ਕਰਾਂਗੇ। ਅੰਦਰ ਹੁਣ ਕੰਪਲੇਂਟ ਲਿਖਾਉਣ ਦਾ ਕੋਈ ਫਾਇਦਾ ਨਹੀਂ ਹੈ।
ਸਰ, ਕਿਹੜੀ ਥਾਂ ਦਾ ਮਸਲਾ ਜਿੱਥੇ ਗੈਸ ਭਰਦਾ ਸੀ? ਈਡਬਲਯੂਐਸ ਕਲੋਨੀ 'ਚ
ਈਡਬਲਯੂਐਸ ਕਲੋਨੀ, ਬਿਲਕੁਲ ਦੀਵੇ ਥੱਲੇ ਹਨੇਰਾ, ਜੇ ਪੈਦਲ ਜਾਓਗੇ 3 ਮਿੰਟ।
ਤੇ ਇਹਨਾਂ ਨੂੰ ਕਿਹਨਾਂ ਨੇ ਮਾਰਿਆ ਸੀਗਾ?
ਹਾਂਜੀ,
ਇਹਨਾਂ ਨੂੰ ਕਿਹਨਾਂ ਨੇ ਕੁੱਟਿਆ ਸੀਗਾ, ਮਾਰਿਆ ਸੀ?
ਜਿਹੜੇ ਗੈਸ ਸਿਲੰਡਰ ਭਰਦੇ ਆ,
ਜਿਹੜਾ ਸਿਲੰਡਰ ਭਰਦੇ,
ਅੱਛਾ,
ਜਿਹੜੇ ਗੈਸ ਸਿਲੰਡਰ ਭਰਦੇ ਆ, ਉਹਨਾਂ ਨੇ ਕੁੱਟਿਆ, ਅੰਦਰ ਵੜ ਕੇ ਕੁੱਟਿਆ, ਇੱਜ਼ਤ ਤੇ ਹੱਥ ਪਾਉਣ ਦੀ ਕੋਸ਼ਿਸ਼ ਕੀਤੀ।
ਉਹ ਲੇਡੀ ਜਿਹੜੀ ਸਿਲੰਡਰ ਭਰਦੀ ਉਹ ਮੇਰੇ ਖਿਆਲ ਮੁਸਲਮਾਨ ਨਹੀਂ ਲੇਡੀਜ਼ ਹੈ ਨਾ ਜਿਹੜੀ ਭਰ ਰਹੀ ਹੈ।
ਮੁਸਲਿਮ ਭਾਈਚਾਰੇ ਤੋਂ ਹੈ, ਸਾਡਾ ਕਿਸੇ ਧਰਮ ਨਾਲ ਵਿਵਾਦ ਨਹੀਂ ਹੈ।
ਉਹ ਕਹਿਣ ਦਾ ਮਤਲਬ ਕੀ ਹੋ ਇਹਨਾਂ ਉਹਨਾਂ ਨੇ ਸੋਚਿਆ ਕਿਹਾ ਕਿ ਇਹਨਾਂ ਨੇ ਕੰਪਲੇਂਟ ਕੀਤੀ ਹੈ ਤੇ ਇਹਨਾਂ ਨੇ ਇਸ ਕਰਕੇ ਕੁੱਟਿਆ ਗਿਆ।
ਉਹਨਾਂ ਦੇ ਇੰਨੇ ਜੀ
ਉਹਨਾਂ ਦੀਆਂ ਤਿੰਨ
ਨਹੀਂ ਕੰਪਲੇਂਟ ਕੀਤੀ ਸੀ, ਕੰਪਲੇਂਟ ਤਾਂ ਕਰਨਗੇ ਜੇ ਨਾਲ ਕਰਦੇ।
ਚਾਰ ਦੁਕਾਨਾਂ ਵਾ।
ਤਿੰਨ ਚਾਰ ਦੁਕਾਨਾਂ ਹੈ ਉਸ ਪਰਿਵਾਰ, ਮਤਲਬ ਪੂਰੇ ਮਹੱਲੇ ਦੇ ਵਿੱਚ ਜਿਹੜਾ ਆ, ਕਹਿ ਲਓ ਵੀ ਉਹਨਾਂ ਕੋਲ ਜਿੱਦਾਂ ਫਰੈਂਚਾਈਜ਼ੀ ਨਹੀਂ ਹੁੰਦੀ, ਇਸ ਤਰ੍ਹਾਂ ਸਿਲੰਡਰ ਭਰਨ ਦੀ ਫਰੈਂਚਾਈਜ਼ੀ, ਇਸ ਤਰ੍ਹਾਂ ਦਾ ਸਿਸਟਮ ਉਹਨਾਂ ਦਾ ਇਲੀਗਲ ਚੱਲ ਰਿਹਾ ਵੀ ਪੂਰੇ ਇਲਾਕੇ ਦੇ ਵਿੱਚ ਉਹ ਸਿਲੰਡਰ ਭਰ ਰਹੇ ਨੇ, ਉਹਨਾਂ ਦਾ ਪਰਿਵਾਰ ਹੀ ਸਿਲੰਡਰ ਭਰਦਾ ਹੈ।
ਹਾਂਜੀ
ਤੇ ਅਸੀਂ ਪੁਲਿਸ ਨੂੰ ਕਈ ਵਾਰੀ ਕੰਪਲੇਂਟ ਦਿੱਤੀ, ਲੇਕਿਨ ਨਹੀਂ ਕੁਝ ਹੋ ਰਿਹਾ।
ਅੱਜ ਤੁਸੀਂ ਇੱਥੇ ਆਏ ਹੋ ਤੇ ਕੀ ਕਰਨ ਆਏ ਹੋ ਇੱਥੇ?
ਅਸੀਂ ਕਹਿ ਰਹੇ ਜੀ ਕਾਰਵਾਈ ਕਰੋ, ਕੁੜੀ ਦੇ ਕੱਪੜੇ ਪਾੜੇ, 354 452 ਘਰ ਦੇ ਵਿੱਚ ਆਏ ਆ ਉਹ, ਤੇ ਕਹਿੰਦੇ ਕੋਈ ਗੱਲ ਨਹੀਂ ਜੀ, ਡਿਪਟੀ ਸਾਹਿਬ ਤਾਂ ਗੱਲ ਕਰਦੇ ਆ। ਸਵੇਰ ਦੀ ਜਿਹੜੀਆਂ ਮਿੱਠੀਆਂ ਗੋਲੀਆਂ ਦੇ ਰਹੇ ਆ, ਸਾਡੇ ਹੋਰ ਵੀ ਸਾਥੀ ਆ ਰਹੇ ਆ, ਹੋਰ ਵੀ ਅਸੀਂ ਹਿੰਦੂ ਸੰਗਠਨ ਬੁਲਾਏ ਆ, ਹੋਰ ਵੀ ਜਿਹੜੇ ਜਿਹੜੇ ਮੁਸਲਿਮ ਭਰਾ ਵੀ ਨੇ, ਸਿੱਖ ਭਰਾ ਵੀ ਨੇ, ਕ੍ਰਿਸਚਨ ਭਰਾ ਵੀ ਨੇ, ਜਿਹੜੇ ਸਾਨੂੰ ਪਿਆਰ ਕਰਦੇ ਆ, ਜਿਹੜੇ ਲੋਕਤੰਤਰ ਨੂੰ ਪਿਆਰ ਕਰਦੇ ਆ, ਜਿਹੜੇ ਲੋਕਾਂ ਨੂੰ ਪਿਆਰ ਕਰਦੇ ਆ, ਉਹ ਆ ਰਹੇ ਨੇ ਸਾਰੇ ਉਰੇ। ਤੇ
ਸਰ, ਇਹ ਮਸਲਾ 4 ਦਿਨ ਦਾ, ਹਜੇ ਤੱਕ ਕਾਰਵਾਈ ਨਹੀਂ ਹੋਈ।
ਤਾਂ ਹੀ ਤਾਂ ਬੈਠੇ ਨਾ ਜੀ। ਅੱਜ ਦੇਖ ਲਓ, ਅੱਜ ਤੱਕ ਦੇਖਿਆ ਸੀ ਤੁਸੀਂ ਕਦੇ ਇੱਕ ਪੇਸ਼ੈਂਟ ਇੱਦਾਂ ਲੇਟਿਆ ਹੋਵੇ? ਅੱਜ ਤੱਕ ਦੇਖਿਆ ਸੀ? ਅੱਜ ਦੇਖ ਲਓ, ਇੱਕ ਪੇਸ਼ੈਂਟ ਜਿਹੜਾ ਅਸੀਂ ਇੱਥੇ ਲਿਆਉਣ ਨੂੰ ਮਜਬੂਰ ਆ। ਅਸੀਂ ਡਾਕਟਰਾਂ ਨੂੰ ਬੁਲਾ ਰਹੇ ਆ, ਭੈਣ ਜੀ ਡਾਕਟਰ ਨੂੰ ਬੁਲਾ ਕੇ ਨਾ ਇੱਥੇ ਗਲੂਕੋਸ ਲਵਾ ਦਿਓ, ਡਾਕਟਰ ਨੂੰ ਬੁਲਾਓ, ਇੱਥੇ ਗਲੂਕੋਸ ਲਵਾ ਦਿਓ।
ਪੁਲਿਸ ਨੇ ਆਸ਼ਵਾਸਨ ਦਿੱਤਾ ਕੁਛ?
ਕੋਈ ਆਸ਼ਵਾਸਨ ਦੇ ਰਹੇ ਜੀ ਅੱਧਾ ਘੰਟਾ, ਅੱਧਾ ਘੰਟਾ, ਇੱਕ ਘੰਟਾ, ਅੱਧਾ ਘੰਟਾ, ਇੱਕ ਘੰਟਾ ਬਸ।
ਜੇ ਪੁਲਿਸ ਸੁਣਵਾਈ ਨਹੀਂ ਕਰਦੀ ਫਿਰ ਅਗਲਾ ਕਦਮ ਕੀ ਹੋਏਗਾ ਤੁਹਾਡਾ?
ਪੁਲਿਸ ਨੂੰ ਕਵਾਂਗੇ ਸਾਡੇ ਜਿਹੜੇ ਹਿੰਦੂ ਲੋਕ ਨੇ ਉਹਨੂੰ ਜ਼ਹਿਰ ਦੇ ਦਿਓ, ਅਸੀਂ ਮਰ ਜੰਨੇ ਹਾਂ, ਅਸੀਂ ਨਹੀਂ ਰਹਿੰਦੇ ਉਰੇ।
ਸਰ, ਹਜੇ ਵੀ ਉਹਨਾਂ ਦੀਆਂ ਦੁਕਾਨਾਂ ਖੁੱਲੀਆਂ, ਉਹਨਾਂ ਦੇ ਅੰਦਰ ਕੋਈ ਡਰ ਦਾ ਮਾਹੌਲ ਨਹੀਂ?
ਕੋਈ ਡਰ ਦਾ ਮਾਹੌਲ ਨਹੀਂ ਹੈ ਜੀ, ਕੁਛ ਨਹੀਂ ਹੈ। ਉਹਨਾਂ ਨੂੰ ਡਰ ਦੀ ਲੋੜ ਹੀ ਨਹੀਂ। ਉਹ ਕਹਿੰਦੇ 25,000 ਰੁਪਏ ਦਿੰਨੇ ਅਸੀਂ।
ਪੁਲਿਸ ਵਾਲਿਆਂ
ਹਾਂਜੀ, ਉਹ ਕਹਿੰਦੇ ਮਹੀਨੇ ਦਾ ਅਸੀਂ 25,000 ਰੁਪਏ ਦਿੰਨੇ ਆ। ਕਿੱਥੇ ਓਮ ਪ੍ਰਕਾਸ਼, ਕਿੱਥੇ ਓਮ ਪ੍ਰਕਾਸ਼ ਹੈ? ਤੁਹਾਨੂੰ ਮੈਂ ਦਿਖਾਣਾ ਹੈ ਜਿਹੜਾ ਸਾਥੀ ਹੈ। ਆਹ ਦੇਖੋ, ਆਹ ਮਾਤਾ ਜੀ ਨੇ, ਇਹਨਾਂ ਦਾ ਪਰਿਵਾਰ ਜਿਨ੍ਹਾਂ ਨੇ
25,000 हमारे थाना में पगार जाती है, महीना भर के राशन जाता है, फ्री में एक सिलेंडर जाता है, पूरा चौक भर कोई हिला नहीं सकता। ऐसे ऐसे धमकी देती है। कहती है कि तेरे को तो यहाँ रहने नहीं देंगे, तू क्या समझती है, तेरे को यहाँ से भगा के रहेंगे।
लड़ाई झगड़ा होने के बाद उसने यहाँ बोला कि अगर तुम थाने गए तो अगली बार हम कटवा देंगे। हम क्या करें, हम अपना एरिया छोड़ दें, हम अपना घर छोड़ दें? डर के मारे हम कहते हैं कि अगली बार कटवा देंगे तुमको। अब क्या हम कि
ਜਿਹੜੇ ਸਿਲੰਡਰ ਭਰੇ ਉਹਨਾਂ ਦਾ ਨਾਮ ਹੈਗਾ ਕੁਝ ਯਾਦ?
हाँ जी, हाँ जी।
ਕੀ ਨਾਮ ਆ ਉਹਨਾਂ ਦਾ?
साहिल खान, जिसने दांत मारी है मेरी सिस्टर को, उसका नाम आफ्ताब है। नसीम अंसारी का भाई और उनकी घर की फैमिली की औरतें चार, बेबी, साजिदा खान, ये सभी मौके पे मौजूद थे।
बेबी, बेबी, बबली, बबली।
सबने रोडे उठा उठा के मारे, हम बस बचाव करते रह गए। मेरी सिस्टर तब तक मारा मेरी सिस्टर को जब तक वो बेहोश नहीं हो गए।
कितने दिन हो गए मारे को?
आज पांचवा दिन हो गया जी।
अभी तक कोई कार्रवाई
कोई कार्रवाई नहीं। मेरी दीदी को सिविल अस्पताल ने पीजीआई रेफर किया, हम पीजीआई से लेके आए, वहाँ कोई सुनवाई नहीं। हमने कहा कि अपनी बहन को हम प्राइवेट दिखवा लेंगे पर मरने नहीं देंगे।
हम विश्वास नहीं कर सकते। अब प्रभु का ही सहारा है। आज सातवां नवरात्रा है, महारानी से अरदास करते हैं, माता रानी आप ही आके पंजाब को संभालो। पुलिस के बस की बात नहीं है। लॉ एंड ऑर्डर का देखो कितना बुरा हाल हो रहा है। ये बहन यहाँ पे लेटी हुई है, हॉस्पिटल में एडमिट थी। ये बार बार कहने लगे हमें बयान दर्ज कराओ, बयान लेने जब नहीं गए तो मजबूरी में इस बहन को यहाँ पे लाया गया। ये देखिए, ये हालात है पंजाब।
ਥਾਣੇ ਦੇ ਬਾਹਰ ਕੁਝ ਲੋਕ ਬੈਠੇ ਨੇ, ਇੱਕ ਲੇਡੀਜ਼ ਵੀ ਮੰਜੇ ਦੇ ਉੱਤੇ ਪਾਈ ਹੋਈ ਆ। ਇਹ ਕਹਿੰਦੇ ਸੀ ਵੀ ਸਾਡੇ ਤੇ ਹਮਲਾ ਕੀਤਾ ਸੀਗਾ ਜਿਹੜੇ ਗੈਸ ਮਾਫੀਆ ਵਾਲੇ ਨੇ, ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਤੇ ਨਾ ਹੀ ਕੋਈ ਬਿਆਨ ਲੈਣ ਵਾਸਤੇ ਗਈ ਹਸਪਤਾਲ ਦੇ ਵਿੱਚ, ਤੇ ਅੱਜ ਉਹ ਇੱਥੇ ਲੈ ਕੇ ਆਏ ਨੇ ਉਹਨਾਂ ਨੂੰ। ਕੀ ਮਾਮਲਾ ਸੀ?
ਦੋਨਾਂ ਧਿਰਾਂ ਦੀ ਲੜਾਈ ਹੋਈ ਸੀਗੀ। ਮੌਕੇ ਤੇ ਐਸਆਈ ਜਗਦੀਸ਼ ਰਾਜ ਗਿਆ ਸੀਗਾ, ਸਾਰਾ ਦੇਖ ਕੇ ਉਸੇ ਟਾਈਮ ਹੀ ਦੋਨਾਂ ਦੀ ਲੜਾਈ ਤੇ ਦੋਨਾਂ ਦੇ ਕ੍ਰਾਸ ਕੇਸ ਦਰਜ ਹੈ ਆਲਰੇਡੀ ਹੀ 2, 3, 4 ਦਿਨ ਪਹਿਲਾਂ ਦਾ। ਹੁਣ ਇਹ ਕਹਿ ਰਹੇ ਨੇ ਵੀ ਸਾਡੇ ਨਾਲ ਇਦਾਂ ਲੇਡੀ ਨੂੰ ਕੁੱਟਮਾਰ ਹੋਈ, ਅੰਦਰ ਵੜ ਕੇ ਹੋਈ ਹੈ। ਉਹ ਸਾਰਾ ਮੌਕਾ ਅਸੀਂ ਦੇਖ ਆਏ ਹਾਂ। ਮੌਕਾ ਵੇਖ ਕੇ ਸੀਨੀਅਰ ਅਫਸਰਾਂ ਨਾਲ ਡਿਸਕਸ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਕਰ ਦਾਂਗੇ।
ਲੜਾਈ ਦਾ ਕਾਰਨ ਕੀ ਸੀ ਜੀ?
ਕੋਈ ਇਹਨਾਂ ਦੇ ਆਪਸੀ ਉਹਨਾਂ ਦੇ ਕਹਿਣ ਮੁਤਾਬਕ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲਦੀ ਪਈ ਇਹਨਾਂ ਦੇ ਆਪਸੀ,
ਸਰ, ਉਹ ਤਾਂ ਕਹਿੰਦਾ ਸਿਲੰਡਰ ਭਰਦੇ ਨੇ, ਇਹਨਾਂ ਨੇ ਕੰਪਲੇਂਟ ਲਿਖਾਈ ਤਾਂ ਕਰਕੇ।
ਪਰ ਮੌਕੇ ਤੇ ਇਹੋ ਜਿਹੀ ਗੱਲ ਕੋਈ ਸਾਹਮਣੇ ਨਹੀਂ ਆਈ ਇਹਨਾਂ ਦੇ ਕਹਿਣ ਮੁਤਾਬਕ।
ਸਰ, 4 ਦਿਨ ਪਹਿਲਾਂ ਵੀ ਉਹਨਾਂ ਦੀ ਖਬਰ ਲੱਗੀ ਸੀ, ਕਾਫੀ ਚੈਨਲਾਂ 'ਚ ਲੱਗੀ ਹੈ।
ਉਹਦੇ ਬਾਰੇ ਉਹ ਜਿਹੜਾ ਹੈਗਾ ਉਹ ਫੂਡ ਸਪਲਾਈ ਡਿਪਾਰਟਮੈਂਟ ਉਹਨੇ ਚੈਕਿੰਗ ਕਰਕੇ ਗਿਆ ਸੀਗਾ।
ਉਹਨਾਂ ਤੇ ਹਜੇ ਤੱਕ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਸ਼ਰੇਆਮ ਸਿਲੰਡਰ ਭਰੇ ਯਾਰ।
ਉਹਨਾਂ ਨਾਲ ਵੀ ਮੇਰੀ ਗੱਲ ਹੋਈ ਸੀਗੀ ਮੈਡਮ ਨਾਲ, ਡੀਐਫਓ ਨਾਲ। ਮੈਡਮ ਕਹਿ ਰਹੇ ਸੀ ਵੀ ਅਸੀਂ ਚੈਕਿੰਗ ਕੀਤੀ ਪਰ ਮੌਕੇ 'ਤੇ ਸਾਨੂੰ ਕੁਝ ਨਹੀਂ ਮਿਲਿਆ। ਉਹਨਾਂ ਨਾਲ ਮੇਰੀ ਗੱਲ ਹੋਈ ਸੀਗੀ।
ਸਰ, ਉਹਨਾਂ ਦੀਆਂ ਤਿੰਨ ਚਾਰ ਦੁਕਾਨਾਂ ਵਾ।
ਜੋ ਲੜਾਈ ਬਾਰੇ ਮੈਨੂੰ ਪਤਾ ਹੈ, ਜੋ ਆਪਾਂ ਲੜਾਈ ਬਾਰੇ ਜੋ ਉਹਨਾਂ ਨੂੰ ਦੱਸ ਆਪਣਾ ਜੋ ਹੈਗੀ ਸੀ ਆਲਰੇਡੀ ਪਹਿਲਾਂ ਐਫਆਈਆਰ ਦਰਜ ਕੀਤੀ ਹੋਈ ਹੈ।
ਠੀਕ ਹੈ ਸਰ, ਅੱਜ ਫਿਰ ਇਹ ਬੈਠੇ ਨੇ ਬਾਹਰ।
ਇਹਨਾਂ ਨੇ ਕਿਹਾ ਜੀ ਹੁਣ ਸਾਨੂੰ ਵੀ ਆਹ ਗੱਲ ਸਰ ਕੁਛ ਕਹਿ ਰਹੇ ਨੇ ਵੀ ਅੰਦਰ ਵੜ ਕੇ ਹੋਈ ਹੈ ਜਾਂ ਲੇਡੀ ਨਾਲ ਵੀ ਕੱਪੜੇ ਪਾੜਨ ਦੀ, ਉਹ ਅਸੀਂ ਮੌਕਾ ਦੇਖ ਆਏ ਹਾਂ। ਉਹਦੇ ਮੁਤਾਬਕ ਸੀਨੀਅਰ ਅਫਸਰ ਨਾਲ ਸਲਾਹ ਧਿਆਨ 'ਚ ਲਿਆ ਕੇ ਜੋ ਕਾਨੂੰਨੀ ਕਾਰਵਾਈ ਬਣਦੀ ਹੋਈ ਕਰ।